ਹੋਰ ਕਾਕੇ?
ਹੋਰ ਬਾਈ ਜੋਤੀ, ਕੀ ਹਾਲ ਆ?
ਆਪਾਂ 1 ਜੂਨ ਦੀ ਬਾਜੀ ਰੱਖਤੀ।
ਹਾਂ, ਲੈ ਮੇਰੇ ਤਾਂ ਗੇੜੇ ਆਉਂਦੇ ਆ।
1 ਜੂਨ ਦੀ ਬਾਜੀ ਆ, ਸਾਨੂੰ ਬਾਜੀ ਕਰਾ ਲੈਣ ਦੇ।
ਗੇੜੇ ਆਉਂਦੇ ਯਾਰ।
ਛੱਡ ਤੇਰੀ ਭੈਣ ਲੰਨ ਤੇਰੀ ਦੀ। ਲਏਗਾ ਗੇੜੇ?
ਨਹੀਂ ਬਾਈ, ਗੇੜੇ ਨਹੀਂ ਲੈਂਦਾ।
ਹਾਂ।
ਗੇੜੇ ਨਹੀਂ, ਨਹੀਂ।
ਫੇਰ ਕੀ ਚੱਕਰ ਆ ਤੈਨੂੰ?
ਮੈਂ ਯਾਰ ਦੋ ਤਿੰਨ ਬੰਦੇ ਚੱਕਰ ਚ ਆ ਗਿਆ ਸੀਗਾ।
ਅੱਛਾ।
ਉਹ ਮੈਨੂੰ ਬਾਹਲਾ ਤੰਗ ਕਰਦੇ ਆ ਵੀ ਗੇੜੇ ਲੈ।
ਹਾਂ, ਫੇਰ?
ਮੈਂ ਅੱਜ ਤੋਂ ਬਾਅਦ ਗੇੜੇ ਨਹੀਂ ਲੈਂਦਾ ਬਾਈ, ਤੇ ਮੈਂ ਤੁਹਾਡੀ ਫੁੱਲ ਬਾਜੀ ਦੇ ਵਿੱਚ ਸੇਵਾ ਕਰੂੰਗਾ।
ਲਏਗਾ ਗੇੜੇ?
ਨਹੀਂ, ਨਹੀਂ।
ਬਾਜੀ ਖਰਾਬ ਕਰੇਗਾ?
ਨਹੀਂ, ਨਹੀਂ।
ਚਾਹੇ 10,000 ਵਾਲੀ ਹੋ।
ਕਬੂਤਰ ਵੀ ਮੋੜੂੰਗਾ।
ਠੀਕ ਆ।
ਚਾਹੇ 10,000 ਵਾਲੀ ਹੋ।
ਜਾ ਕੇ ਸੇਵਾ ਕਰੇਗਾ?
ਹਾਂ, ਲੰਗਰ ਚ ਆ ਕੇ ਸੇਵਾ ਕਰੂੰ ਬਾਈ।
ਸਾਰੇ ਕਬੂਤਰਬਾਜ਼ਾਂ ਨੂੰ ਅਪੀਲ ਕਰ।
ਸਾਰੇ ਕਬੂਤਰਬਾਜ਼ਾਂ ਨੂੰ ਅਪੀਲ ਆ ਜੀ।
ਕੋਈ ਵੀ ਪਿੰਡ 'ਚ
ਮੈਂ ਕੋਈ ਵੀ ਪਿੰਡ 'ਚ ਬਾਜੀ ਕਰਾਉਂਦਾ, ਸਾਰੇ ਸਾਥ ਦਿਓ। ਤੇ ਇਹ ਮਾੜੀ ਗੱਲ ਆ ਜੀ, ਕਿਸੇ ਦਾ ਕਬੂਤਰ ਚੱਕਣਾ ਜਾਂ ਗੇੜੇ ਲੈਣੇ, ਖਰਾਬ
ਕੋਈ ਵੀ ਪਿੰਡ ਦੇ ਵਿੱਚ ਪਾਰਟੀ ਬਾਜੀ ਨਾ ਬਣਾਓ।
ਇਹ
ਸਾਰੇ ਪੰਜਾਬ ਦੇ ਕਬੂਤਰਬਾਜ਼ਾਂ ਨੂੰ ਅਪੀਲ ਆ, ਜਿਹੜਾ ਇੱਕ ਦੋ ਦਿਨਾਂ 'ਚ ਆਪਣੇ ਕਬੂਤਰਬਾਜੀ ਦੇ ਵਿੱਚ ਪਤਾ ਖਬਰਾਂ ਆਈਆਂ ਨੇ ਮੋਗੇ ਸਾਈਡ ਤੋਂ, ਉਹ ਕੰਮ ਨਾ ਕਰੋ।
ਪਿੰਡ ਦਾ ਨਾਂ ਖਰਾਬ
ਜੋ ਵੀ ਪਿੰਡ ਵਿੱਚ ਬਾਜੀ ਕਰਾਉਂਦਾ, ਉਹਦਾ ਸਾਥ ਦਿਓ। ਸਤਿ ਸ੍ਰੀ ਅਕਾਲ ਜੀ।